परमात्मा अरदा बेन पह बेनती करती है सोना जहा दे, दे, दे। अरदस कर भीर मिल जाता है फिर मापिया अरदास शांति है तो भावे बापिया नहीं दसती मैं भी बच्चे बचेदार मेरे भी फिर कहते अरदास bye yeah.

बादशा मेरे धिया पुत्र चढ़ती कला रखियो हे दादा दता कृपा कुछ अरदास ਕੀਰੂ ਸਹੀ ਸਲਾਮ ਤੁਹਾਡੇ ਘਰ ਨੇ ਪਕਾਉਂਦਾ ਰੋਟੀ ਰੱਖ ਕੇ ਨਹੀਂ ਖਾਣਾ ਦਾ ਸਵਾਮਾ ਨਹੀਂ ਕਹਿੰਦੇ ਭਾਈ ਤਾਰੂ ਸਿੰਘ ਜੀ ਆਣੇ ਆਪਣੇ ਸੰਗੀਆਂ ਸਾਥੀਆਂ ਆਰੀਆਂ ਉਸ ਪਾਪੀ ਨੂੰ ਦੰਡ ਦੇਣ ਲਈ ਪੂਲੇ ਪਿੰਡ ਚੋਂ ਚਾਲੇ ਮਾਰਨ ਲਈ ਆਪਣੇ ਸਾਥੀਆਂ ਨੂੰ ਤਿਆਰ ਕਰਿਆ ਹੈ ਉਸ ਲੈਣਾ ਨੂੰ ਆਪ ਖੁਦ ਹੀ ਕਰ ਸਕਦਾ ਨਾ ਸਵਾਮਾ ਬੈ ਪਾਇਉ ਸ਼ਾਂਤ ਸਿੰਘ ਦੀ ਕੋਰੇ ਬਾਦ ਆਇਤਵਾਲਾ ਸਿੰਘ ਦੀ ਸਹੁਰੀ ਆਇ ਨਜੀਤ ਸਿੰਘ ਦੀ ਲਗਾ ਸੰਗੀਪਾ ਦਾਸ ਬਲਕੀ ਸਿੰਘ ਦੀ ਲੋਗਵੰਤਾ ਘੜੀਤਾ ਉਹਨਾਂ ਲੈਣਾ ਨੂੰ ਕੀ ਆਸ ਪੌਣ ਘੜਾਤਾ ਪਾਪੀ ਨੂੰ ਸੋਧਣ ਲਈ ਕੀਤੇ ਦਾ ਫਰਕ ਪਾਉਣ ਲਈ ਇੱਕ ਗੁਰੂ ਦਾ ਸੱਤ ਜਿਹੜਾ ਤੂੰ ਕੇ ਪਿਆਰਿਆਂ ਦੀ ਸੇਵਾ ਵਿੱਚ ਲੰਗਰ ਪਾਣੀ ਰਾਖੀ ਸੇਵਾ ਕਰੇ ਕੋਈ ਸਖੋਂ ਦਾ उन्होंने नगर पानी घरे छकया जोड़ा कोई बिस्तरा मिलता है बिस्तरे सेवा की जाती है गुरु के सिखा दवावान भाई तारू सिंह हर वक्त हाजिर रहा है

ਸਿੱਖਾਂ ਦੇ ਸਰਾਣੇ ਵਰਨੇ ਪਾਈ ਬੋਲੋ ਤੇ ਕਹਿੰਦੇ ਪਾਈਉ ਤਾਂ ਸਿੰਘਿਆ ਨੇ ਆਪਣੀ ਭੈਣ ਆਪਣੀ ਮਾਤਾ ਜੀ ਨੂੰ ਇਹ ਦੁੱਖਾਂ ਭਰੇ ਦਾਸਤਾਨ ਦਸਿਆ ਜ

ਸਾਧ ਸੰਗਤ ਜੀ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਅਸੀਂ ਸੰਚਾਰ ਲੋਕ 13 ਪਰੰਪਰੈਲ ਦਿਨ ਐਤਵਾਰ ਸਵੇਰੇ ਸਭ ਤੋਂ ਮਿਲ ਬਹੁਗੇ ਜੀ ਜਿਹੜੇ ਪ੍ਰਾਣੀ ਅਜੇ ਹਮ ਨਹੀਂ ਛੱਕਿਆ ਉਹਨਾਂ ਬਾਰੇ ਨਹੀਂ ਬੜੀ ਉਹਨਾਂ ਦੇ ਚਾਲਾਂ ਜੀ ਕਿ ਆਪ ਜੀ ਆਪਣੀ ਅੰਸ਼ਾ ਕੇ ਗੁਰੂ ਬਾਰੇ ਜਾਣ ਕੇ ਬਹੁਤ ਸਾਧੀਆਂ ਨੇ ਖੁਸ਼ੀਆਂ ਪ੍ਰਾਪਤ ਕਰੀਆਂ ਜੀ ਤੇ ਜਿਹੜੇ ਪ੍ਰਾਣੀ ਹੋਰ ਸਿੱਖਣਾ ਚਾਹੁੰਦੇ ਹਨ ਬੇਨਤੀ ਹੈ ਜੀ ਕਿ ਆਪ ਜੀ ਆਪਣੇ ਨਾਮ ਲਾਇਬਲਿਕ ਵਿੱਚ ਦਰਜ ਕਰਵਾ ਲੈਣੇ ਖਾਸੇ ਦੇ ਸਾਜਨਾ ਦੇਸ ਨੂੰ ਸਮਰਪਿਤ ਸਿੱਖਣਾਤਾ ਸਾਹਿਬ ਜੀ ਜੋ ਕਿ 11 ਅਪ੍ਰੈਲ ਦੇ ਸ਼ੁੱਕਰਵਾਰ ਸਵੇਰ ਨੂੰ ਨਾਮੁ ਰੰਗਰੇਤੇ ਇਨਾਂ ਦੇ ਕੋਲ ਹੋ 13 ਅਪ੍ਰੈਲ ਦੇ ਨਿਆਂ ਤੋਂ ਅਸਵੇਰ ਨੂੰ ਜੈ ਬਹਿਣਗੇ ਉਪਨਾਮ ਤੋਂ ਦੁਆਸ ਸੱਜਣਗੇ ਜੀ ਤੇ ਖਾਸੇ ਦੇ ਸਾਧਨ ਦੇ ਸਬੰਧ ਵਿੱਚ ਨੈਵਿਗੇਟਨ ਜੋ ਕਿ ਸਰੀ ਵੀਡੀਓ ਉੱਤੇ ਆ ਰਿਹਾ ਹੈ ਜੀ ਉਸ ਵਾਸਤੇ ਆਪਣੀ ਪ੍ਰੂਫ ਕਰਕੇ ਬੱਸਾਂ ਜਾਣੀਆਂ ਹਨ ਜੋ ਕਿ 18 ਅਪ੍ਰੈਲ ਦੇ ਸ਼ੁੱਕਰਵਾਰ ਸਵੇਰ ਨੂੰ 7 ਵਜੇ ਬੱਸਾਂ ਜਾਣਗੀਆਂ ਜੀ ਫਿਰ ਉਹਦੀ ਅਪ੍ਰੈਲ ਨੂੰ ਕੀਰਤਨ ਹੋਵੇਗਾ ਜੀ ਤੇ 20 ਅਪ੍ਰੈਲ ਦੇ ਐਤਵਾਰ ਨੂੰ ਸਵੇਰੇ 7 ਵਜੇ ਬੱਸਾਂ ਆਪ ਸੰਗੀਆਂ ਜੀ जंगत जान चाहिए हैं उन्होंने बेनती है जी कि आप ही अपने नाम दफ्तर लगवा दे आप सारे जानी शब्द बिखरे जी वाहू जी का खालसा वाह